ਹਰ ਰੋਜ਼ ਹੀ ਝੱਲਿਆਂ ਵਾਂਗ ਕੁੜੇ ਮੈਨੂੰ ਫੋਨ ਤੂੰ ਕਰਦੀ ਰਹਿੰਦੀ ਏ। ਕੋਈ ਹੋਰ ਨਾ ਗੱਲ ਮੇਰੇ ਨਾਲ ਕਰੀਂ, ਆਈ ਲਵ you ਹੀ ਬਸ ਕਹਿਨੀ ਏ। ਕਦੇ ਰਾਹ ਜਾਂਦੇ ਨੂੰ ਦੱਸ ਮਿਲ ਕੇ ਮੈਨੂੰ ਦਿਲ ਤੇਰਾ ਕੀ ਚਾਹੁੰਦਾ ਏ। ਉਹ ਮਜ਼ਾ ਫੋਨ ਤੇ ਨਹੀਂ ਆਉਂਦਾ ਜੋ ਮੁਲਾਕਾਤ ਵਿੱਚ ਆਉਂਦਾ ਏ। ਉਹ ਮਜ਼ਾ ਫੋਨ ਤੇ ਨਹੀਂ ਆਉਂਦਾ ਜੋ ਮੁਲਾਕਾਤ ਵਿੱਚ ਆਉਂਦਾ ਏ। ਸ਼ਕਲ ਤੇ ਤੇਰੀ ਦੇਖੀ ਨਹੀਂ ਪਰ ਬੋਲ ਤੇਰਾ ਦੱਸ ਪਿੰਨਾ ਏ। ਇੱਕ ਵਾਰੀ ਬੋਲ ਕੇ ਦੱਸ ਮੈਨੂੰ ਤੇਰੇ ਫੋਨ ਦਾ ਨੰਬਰ ਕਿੰਨਾ ਏ। ਤੇਰੇ ਵਾਂਗ ਜਿਹੜਾ ਸ਼ਰਮਾਉਂਦਾ ਏ, ਸਾਰੀ ਜ਼ਿੰਦਗੀ ਉਹ ਪਛਤਾਉਂਦਾ ਏ। ਉਹ ਮਜ਼ਾ ਫੋਨ ਤੇ ਨਹੀਂ ਆਉਂਦਾ ਜੋ ਮੁਲਾਕਾਤ ਵਿੱਚ ਆਉਂਦਾ ਏ। ਉਹ ਮਜ਼ਾ ਫੋਨ ਤੇ ਨਹੀਂ ਆਉਂਦਾ ਜੋ ਮੁਲਾਕਾਤ ਵਿੱਚ ਆਉਂਦਾ ਏ। ਉਹ ਮਜ਼ਾ ਫੋਨ ਤੇ ਨਹੀਂ ਆਉਂਦਾ ਜੋ ਮੁਲਾਕਾਤ ਵਿੱਚ ਆਉਂਦਾ ਏ।
ਉਹ ਮਜ਼ਾ ਫੋਨ ਤੇ ਨਹੀਂ ਆਉਂਦਾ ਜੋ ਮੁਲਾਕਾਤ ਵਿੱਚ ਆਉਂਦਾ ਏ, ਕਿਉਂਕਿ ਸਮਾਂ ਪਹਿਲਾਂ ਚਿੱਠੀਆਂ ਦਾ ਚੱਲਦਾ ਸੀ, ਚਿੱਠੀਆਂ ਆਉਂਦੀਆਂ ਸੀ, ਹੁਣ ਮੋਬਾਈਲਾਂ ਦਾ ਸਮਾਂ ਹੈ। ਔਰ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗਾਂ ਵੱਲੋਂ ਸਰਦਾਰ ਇੰਦਰਜੀਤ ਸਿੰਘ ਜੀ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਪੂਰਨ ਸਿੰਘ ਜੀ, ਉਹਨਾਂ ਦੇ ਬ੍ਰਦਰ ਸਰਦਾਰ ਇੰਦਰਜੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਪਿਆਰ ਹੈ। ਔਰ ਢੋਲੇ ਵਾਲੇ ਸਰਦਾਰ ਕੁਲਵੰਤ ਸਿੰਘ ਜੀ, ਆਪਣੇ ਪੋਤਰੇ ਦੇ ਨਾਂ ਸਰਦਾਰ ਹਰਪ੍ਰੀਤ ਸਿੰਘ ਜੀ ਦੇ ਨਾਂ ਤੇ ਬਹੁਤ ਸਾਰਾ ਮਾਣ ਦੇ ਗਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਸਰਦਾਰ ਖੁਸ਼ਦੀਪ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਔਰ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜੀ ਜੀਰਾ, ਉਹਨਾਂ ਦੇ ਨਾਲ ਜਿੰਨੇ ਵੀ ਮੁਲਾਜ਼ਮ ਸਾਹਿਬਾਨ ਔਰ ਸਾਡੇ ਐਸਐਚਓ ਸਾਹਿਬ, ਸਰਪੰਚ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਆਓ ਅਗਲੀ ਫਰਮਾਇਸ਼ਾਂ ਦੇ ਨਾਲ ਇੱਕ ਵਾਰ ਤੋਂ ਫਿਰ ਤੁਹਾਡਾ ਆਪਣਾ ਰਣਜੀਤ ਮਣੀ ਜੀ। ਜੀ।
ਹਰਪ੍ਰੀਤ ਭਾਜੀ, thank you ਜੀ।
ਆਪਣਾ ਹੀ ਭਰਾ, ਆਪਣਾ ਹੀ ਅਖਾੜਾ ਤੇ ਆਪਣਾ ਹੀ ਪਰਿਵਾਰ। ਠੀਕ ਹੈ ਜੀ। ਜਿਵੇਂ ਉਹ ਸਿੰਗਰ ਕਹਿੰਦੇ ਹੁੰਦੇ ਨਾ ਵੀ 80-90 ਘੰਟੇ ਦਾ ਪ੍ਰੋਗਰਾਮ ਹੈ, ਇਹ ਅਸਲ 'ਚ 80-90 ਘੰਟੇ ਵਾਲਾ ਪ੍ਰੋਗਰਾਮ ਹੈਗਾ। ਕੋਈ ਕੈਰੀ ਔਨ ਯਾਰ।
ਗੱਲ ਹੈ ਕਿ ਭਾਜੀ ਆਪਾਂ ਭਰਾ ਕਲਾਕਾਰ ਨਹੀਂ ਬਣ ਕੇ ਆਇਆ, ਮੈਂ ਧਾਲੀਵਾਲ ਫੈਮਿਲੀ ਦਾ ਮੈਂਬਰ ਬਣ ਕੇ ਰਣਜੀਤ ਧਾਲੀਵਾਲ ਆਇਆ, ਮੈਂ ਵੀ ਧਾਲੀਵਾਲ ਹੀ ਹਾਂ। ਸੋ thank you. ਇਹ ਤੁਹਾਡਾ ਪ੍ਰਤਾਪ ਹੈ, ਤੁਹਾਡਾ ਆਸ਼ੀਰਵਾਦ ਹੈ ਜਿਨ੍ਹਾਂ ਨੇ ਰਣਜੀਤ ਧਾਲੀਵਾਲ ਤੋਂ ਰਣਜੀਤ ਮਣੀਂ ਬਣਾਇਆ, ਮੇਰੇ ਗੀਤਾਂ ਨੂੰ ਲੋਕ ਗੀਤ ਬਣਾਇਆ। ਹੁਣ ਤੁਸੀਂ ਥੋੜ੍ਹਾ ਬੈਠ ਕੇ ਪੈਗ ਲਾਓ, ਆਪਾਂ ਬੈਠਣ ਵਾਲੇ ਗਾਣੇ ਦੀ ਗੱਲ ਕਰਦੇ ਹਾਂ, ਜਿਸ ਗਾਣੇ ਤੋਂ ਮੈਨੂੰ ਤੁਸੀਂ ਲੋਕਾਂ ਨੇ ਸਟਾਰ ਬਣਾਇਆ। ਸੁਣਿਆ ਤੂੰ ਚੰਨਾ ਪਾਸਪੋਰਟ ਬਣਾ ਲਿਆ, ਚੋਰੀ ਚੋਰੀ ਚੋਰਾਂ ਵੇ ਤੂੰ ਵੀਜ਼ਾ ਵੀ ਲਵਾ ਲਿਆ। ਤੁਸੀਂ ਐਸਾ ਵੀਜ਼ਾ ਲਵਾ ਕੇ ਦਿੱਤਾ ਭਾਜੀ, ਡਿਪਟੀ ਸਾਹਿਬ, ਐਸਾ ਪਾਸਪੋਰਟ ਬਣਾ ਕੇ ਦਿੱਤਾ ਹੈ ਕਿ 30-32 ਸਾਲਾਂ ਤੋਂ ਜਹਾਜ਼ਾਂ ਦੀ ਸੈਰ ਕਰੇ ਤੁਹਾਡੇ ਆਸ਼ੀਰਵਾਦ ਸਦਕਾ। ਰਹਿਣ ਦਿਓ ਭਾਜੀ, ਤੁਹਾਡੇ ਬਹੁਤ ਆ ਗਏ ਬਸ। Thank you. ਤੁਹਾਡੇ ਆਸ਼ੀਰਵਾਦ ਸਦਕਾ, ਤੁਹਾਡੇ ਪ੍ਰਤਾਪ ਸਦਕਾ, ਵਰਨਾ ਮੈਨੂੰ ਗਾਉਣਾ ਨਹੀਂ ਆਉਂਦਾ। ਅਜੇ ਗਾਉਣਾ ਸਿੱਖ ਰਹੇ ਹਾਂ, ਗਾਣਾ ਬਹੁਤ ਦੂਰ ਦੀਆਂ ਗੱਲਾਂ ਨੇ। ਇਹ ਤੁਹਾਡਾ ਆਸ਼ੀਰਵਾਦ ਹੈ, ਤੁਹਾਡੇ ਪ੍ਰਤਾਪ ਆਡੀਅੰਸ ਦਾ, ਵਰਨਾ ਮੈਂ ਤੁਹਾਡੇ ਚਰਨਾਂ ਦੀ ਧੂੜ ਹੈ, ਅਜੇ ਨਿਮਾਣਾ ਜਿਹਾ ਗਾਇਕ ਹੈ। ਸੋ thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਸੁਣਿਆ ਤੂੰ ਚੰਨਾ ਪਾਸਪੋਰਟ ਬਣਾ ਲਿਆ, ਚੋਰੀ ਚੋਰੀ ਚੋਰਾਂ ਵਿੱਚ ਵੀਜ਼ਾ ਵੀ ਲਵਾ ਲਿਆ। ਉਹਨਾਂ ਦੋ ਨੌਜਵਾਨ ਦਿਲਾਂ ਦੀ ਗੱਲ ਹੈ, ਜਿਨ੍ਹਾਂ ਦਾ ਆਪਸ ਵਿੱਚ ਇੰਨਾ ਪਿਆਰ, ਦੋਨਾਂ ਨੇ ਕਸਮਾਂ ਵਾਅਦੇ ਕੀਤੇ ਜ਼ਿੰਦਗੀ ਵਿੱਚ ਸਾਥ ਨਿਭਾਉਣ ਦੇ, ਸ਼ਾਇਦ ਅਗਲਾ ਜਨਮ ਵੀ, ਪਰ ਪਿਆਰ ਦੇ ਵਿੱਚ ਦੀਵਾਰ ਬਣ ਗਿਆ ਪੈਸੇ ਦਾ ਲਾਲਚ, ਪੈਸੇ ਦਾ ਲੋਭ। ਅਚਾਨਕ ਉਸ ਪ੍ਰੇਮੀ ਨੂੰ ਸੱਤ ਸਮੁੰਦਰੋਂ ਪਾਰ ਜਾਣਾ ਹੁੰਦਾ ਹੈ। ਇੱਕ ਦਿਨ ਉਹਦੀ ਪ੍ਰੇਮਿਕਾ ਦੀਆਂ ਸਹੇਲੀਆਂ ਉਹਨੂੰ ਮਖੌਲ ਕਰਦੀਆਂ ਨੇ ਕਿ ਝੱਲੀਏ, ਤੂੰ ਤਾਂ ਬੜਾ ਮਾਣ ਕਰਦੀ ਸੀ, ਕਹਿੰਦੀ ਸੀ ਮੇਰਾ ਰੱਬ ਹੈ, ਪਰ ਉਹ ਤਾਂ ਕਹਿੰਦੀ ਤੈਨੂੰ ਛੱਡ ਕੇ ਚੱਲਿਆ ਹੈ। ਸੌਰੀ, ਕਹਿੰਦੀ ਹੈ ਇਹ ਨਹੀਂ ਹੋ ਸਕਦਾ, ਇਹ ਕਿੱਦਾਂ ਹੋ ਸਕਦਾ ਹੈ? ਉਹ ਕਹਿੰਦੀ ਝੱਲੀਏ, ਇਹ ਹੋ ਨਹੀਂ ਸਕਦਾ। ਕਹਿੰਦਾ ਹੋ ਗਿਆ। ਜੇ ਯਕੀਨ ਨਹੀਂ ਹੁੰਦਾ ਤਾਂ ਕਦੀ ਜਾ ਕੇ ਉਹਨੂੰ ਪੁੱਛ। ਤਾਂ ਕੀ ਕਰੀਏ? ਪਾਸਪੋਰਟ। ਭਾਜੀ, ਬਹਿ ਜ਼ਿਆਦਾ ਕਰੋ, ਪੂਰੀ ਰਾਤ ਖਾਦਾ ਕਰੋ ਥੋੜ੍ਹਾ ਜਿਹਾ।